ਬਟਾਲਾ ਸ਼ਹਿਰ ਵਿੱਚ ਪੈਂਦੇ ਕਸਬਾ ਨਵੀਂ ਆਬਾਦੀ ਵਿੱਚ ਬੱਚਿਆਂ ਦੀ ਕਿਸੇ ਗੱਲ ਨੂੰ ਲੈ ਕੇ ਝਗੜਾ ਹੋਇਆ ਝਗੜਾ ਇੰਨਾ ਵੱਧ ਗਿਆ ਕਿ ਹਸਪਤਾਲ ਵਿੱਚ ਇੱਕ ਪਰਿਵਾਰ ਦੇ ਤਿੰਨ ਮੈਂਬਰਾਂ ਨੂੰ ਦਾਖਲ ਹੋਣਾ ਪਿਆ ਦੋਹਾਂ ਧਿਰਾਂ ਨੇ ਇੱਕ ਦੂਜੇ ਤੇ ਲਾਇਗੂ ਬੀਰਦੋਸ਼ ਇੱਕ ਧਿਰ ਵੱਲੋਂ ਗੋਲੀ ਚਲਾਉਣ ਦੇ ਵੀ ਦੋਸ਼ ਲਾਏ ਗਏ ਹਨ ਇਸ ਸਬੰਧੀ ਜਦੋਂ ਡਾਕਟਰ ਨਾਲ ਗੱਲਬਾਤ ਹੋਈ ਡਾਕਟਰ ਨੇ ਕਿਹਾ ਕਿ ਸੱਟਾਂ ਲੱਗੀਆਂ ਹਨ ਪਰ ਗੋਲੀ ਕਿਸੇ ਨੂੰ ਨਹੀਂ ਲੱਗੀ ਤੁਸੀਂ ਜੁੜੇ ਰਹੋ ਪਬਲਿਕ ਕ੍ਰਾਈਮ న్యూਜ਼ ਦੇ ਨਾਲ ਬਟਾਲਾ ਤੋਂ ਸੰਜੀਵ ਕੁਮਾਰ ਬੰਦਨ ਦੀ ਰਿਪੋਰਟ ਬਾ ਕ੍ਰਿਪਾਲ ਸਿੰਘ ਛਿੱਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਉੱਤਕੇ ਗਿਆ ਅਸੀਂ ਪਹਿਲਾਂ ਵੀ ਪਰਚਾ ਦਿੱਤਾ ਸੀ ਪਹਿਲਾਂ ਵੀ ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ ਤੇ ਉਸ ਤੋਂ ਬਾਅਦ ਫਿਰ ਆ ਦੋ ਚਾਰ ਦਿਨ ਪਹਿਲਾਂ ਇਹਨਾਂ ਦਾ ਮੁੰਡਾ ਫੌਜੀ ਆ ਗੁਰਜੰਟ ਤੇ ਇਹ ਉਦਨ ਹੀ ਮੇਰੇ ਪਤੀ ਜੰਚਪੇੜਾ ਚੂੜਾ ਮਾਰ ਗਏ ਅਸੀਂ ਫੇਰ ਪਰਚਾ ਦਿੱਤਾ ਸਾਡੀ ਫੇਰ ਨਹੀਂ ਸੁਣਵਾਈ ਹੋਈ ਉਹਨਾਂ ਪੈਸੇ-ਪੂਸੇ ਭਰਤੇ ਆ ਤੇ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਕੋਈ ਸਾਡੀ ਕਿਸੇ ਨਾਲ ਗੱਲਬਾਤ ਨਹੀਂ ਹੈਗੀ ਕਿ ਐਮਐਲਏ ਨਾਲ ਕਿਹ ਮંત્રીਆਂ ਗਰੀਬ ਲੋਕਾਂ ਦੇ ਧਾੜੀ ਧੱਪਾ ਕਰਕੇ ਖਾਣ ਵਾਲੇ ਆ ਉਹ ਨਿਸ਼ਚਿਤ ਆ। ਅੱਜ ਜੀ ਹੋਇਆ ਮੈਂ ਆਪਣੇ ਘਰੋਂ ਆਉਂਦਿਆਂ ਦੂਜੇ ਘਰ ਤੇ ਆਉਂਦਿਆਂ ਪੀ ਪੰਜਾ 10 15 ਗੱਡੀਆਂ ਖਲੁੱਤੀਆਂ ਸੀ ਇਹਨਾਂ ਪਿਸਟਲ ਗੋਲੀਆਂ ਚਲਾਈਆਂ ਮੇਰਾ ਪਰਿਵਾਰ ਮਾਸਾ ਭੱਜ ਗਿਆ ਬਚਾ ਮੇਰੀ ਮਮੀ ਜੀ ਘਰੇ ਮੇਰੇ ਦੋ ਭਤੀਜੇ ਨਿੱਕੇ ਮੈਂ ਘਰੇ ਮੇਰਾ ਸ਼ੇਰ ਸੂਰ ਪਾੜ ਗਿਆ ਵੇਖੋ ਲੱਕ ਤੋੜ ਗਿਆ ਡਾਂਗਾ ਮਾਰ ਕੇ ਮੈਂ ਗਵਾਂਡੀਆਂ ਦੇ ਘਰ ਮਹਾ ਬਚ ਕੇ ਬਚਾ ਗਵਾਂਡੀਆਂ ਦੇ ਵੀ ਰੋੜੇ ਰਾੜੇ ਮਾਰ ਕੇ ਗਏ ਹੋ ਗੋਲੀਆਂ ਚਾਰ ਪੰਜ ਗੋਲੀਆਂ ਚਲਾਈਆਂ ਚਾਰ ਪੰਜ ਪਿਸਟਲ ਹੀ ਬਾਕੀ ਖੋਖ ਖਾਕ ਲੈ ਕੇ ਭੱਜ ਗਏ ਹੋ ਕਿੰਨੇ ਬੰਦੇ ਤੁਹਾਡੇ ਜਖਮ ਤੁਹਾਡੇ ਬੰਦੇ ਆ ਜੀ ਮੇਰੀ ਮਦਰ ਆ ਮੇਰੀ ਮਾਤਾ ਜੀ ਆ ਮੇਰਾ ਭਤੀ ਉਹ ਸਾਨੂੰ ਜਾਨੋ ਮਾਰਨਾ ਹੈ ਪੂਰੀ ਗੈਂਗਵਾਰ ਕਰਨ ਆਏ ਆ ਆਪਣੇ ਜਖਮੀ ਮੇਰਾ ਭਤੀਜਾ ਮੇਰੀ ਮਾਤਾ ਮੈਂ ਤੇ ਛੋਟਾ ਮੁੰਡਾ ਅੱਡਾ ਉੱਚ ਪੇਰੇ ਅਹੀਂ ਸਰਕਾਰ ਪੰਜਾਬ ਚੋਂ ਨੇ ਇਹੋ ਜਿਹੇ ਗੈਂਗਵਾਰਾਂ ਨੂੰ ਚੋਕ ਕੇ ਅੰਦਰ ਦੇਵੇ ਕਿਉਂਕਿ ਗਾਂ ਤੋਂ ਸਾਨੂੰ ਸਖਿਆ ਮਿਲੇ ਸਰਕਾਰ ਤੋਂ ਕਿ ਅਹੀਂ ਡਰ ਕੇ ਨਾ ਜੀਏ ਆਪਣੇ ਝੜੀ ਦੇ ਪਾ ਕਰਨ ਜਾਈਏ ਇਹਨਾਂ ਕੱਲ ਨੂੰ ਸਾਨੂੰ ਫੇਰ 22 25 ਮੁੰਡਿਆਂ ਨੂੰ ਹਸਪਤਾਲ ਦੇ ਬਾਹਰ ਵੀ ਪਲਾ ਦੇ ਸਾਨੂੰ ਹਸਪਤਾਲ ਦਾਖਲ ਤੱਕ ਨਹੀਂ ਹੋਣ ਦੇਂਦੇ ਅਹੀਂ ਤੇ ਪਤਾ ਨਹੀਂ ਕਿਦਾਂ ਬਚਪੂਚੇ ਲੋਕ ਲਗਾਉਂਦੇ ਹਸਪਤਾਲ ਆਏ ਆ ਜੀ ਇਹਨਾਂ ਹਸਪਤਾਲ ਆ ਕੇ ਕੱਟਕੁੱਟੇ ਦੇ ਕੇ ਆਪਣੇ ਮੁੰਡਿਆਂ ਨੂੰ ਫੇਰ ਆਪਣੇ ਦਾਖਲ ਹੋ ਗਿਆ ਇਹਨਾਂ ਉਹ ਮੁੰਡੇ ਨੂੰ ਪੈਸੇ ਪੂਹੇ ਦਿੰਦਾ ਖਰਚਾ ਵਰਚਾ ਦਿੰਦਾ ਵਾ ਸਾਡੇ ਪਰਵਾਸ ਦੇ ਗੋਟੂ ਮਟ ਕਰਨ ਦੇ ਉਹ ਇਸ ਟਾਈਮ ਛੁੱਟੀ ਆਇਆ ਉਹਨੇ ਆਪਣੇ ਕੱਟ ਲਾ ਕੇ ਦਾਖਲ ਹੋ ਗਿਆ ਸਰਕਾਰ ਇਹ ਕਹਿੰਦੀ ਆ ਵੀ ਫੌਜੀ ਨੂੰ ਵੀ ਤੁਸੀਂ ਲੋਕਾਂ ਗਰੀਬਾਂ ਤੇ ਜਾ ਕੇ ਤੁਸੀਂ ਹਮਲੇ ਕਰੋ ਤੇ ਇਹੀ ਤੁਹਾਨੂੰ ਪੈਸੇ ਦਿੰਨੇ ਆ ਸਰ ਇਦਾਂ ਦੀ ਗੱਲ ਹੁੰਦੀ ਕੱਲਣਾ ਬੜੇ ਦਿਨੋਂ ਸਾਡੇ ਵੈਰ ਵਾਲਾ ਵੀ ਕੱਲ ਉਹਨੇ ਮੇਰੇ ਮੱਥੇ ਤੇ ਪਿਸਤੌਲ ਰੱਖੀ ਆਂਦਾ ਵੀ ਜੇ ਤੁਸੀਂ ਨਾ ਸੁਧਰੇ ਨਾ ਕਹਿੰਦਾ ਘਰ ਛੱਡ ਕੇ ਚਲ ਜਾ ਲੈ ਇੱਕ ਦਿਨ ਆ ਗਿਆ ਨਾ ਆਂਦਾ ਕਿ ਗੋਲੀਆਂ ਚਲਾਉਣੀਆਂ ਉਹ ਸਰ ਚੱਤੀ ਆ ਕੇ ਸਾੜ ਚਲਾ ਗਏ ਉਹਨਾਂ ਸਰ ਸਾਰੇ ਗੋਲੀਆਂ ਸਰ ਜੀ ਸਰ ਮੈਂ ਤਾਂ ਸਾਰੇ ਅੰਦਰ ਸੁੱਤਾ ਸੀ ਸਰ ਮੇਰੇ ਮਨੇ ਚਲਾਈਆ ਸਰ ਇੱਕ ਗੋਲੀ ਚਲਾਈ ਮੇਰੇ ਬਾਅਦ ਬਾਕੀ ਸਰ ਬਾਅਦ ਚਲਾਈਆਂ ਮੈਂ ਤਾਂ ਸਰ ਕੋਟ-ਕੁਟ ਗਏ ਸਾਰੇ ਆਣੇ ਤੇ ਮੈਂ ਸਰ ਮਹਾ ਬਚਿਆ ਗੋਲੀ ਤੋਂ ਸਰ ਮੈਂ ਚਾਹੁੰਦਾ ਇਨਸਾਫ ਮਿਲੇ ਮੈਨੂੰ ਉਹ ਸਰ ਮੈਨੂੰ ਕਹਿੰਦਾ ਸੀ ਮੈਂ ਫੌਜੀ ਆ ਨਾ ਮੈਂ ਤੇ ਪੈਸੇ ਚਾਰ ਚੁੜ ਕੇ ਫੇਰ ਵੀ ਛੁੱਟ ਜਾਣਾ ਮੈਨੂੰ ਆਂਦਾ ਤੂੰ ਜੇਲ੍ਹ ਚਲ ਜਾਣਾ ਕਿਹੜੀ ਗੱਲ ਦੀ ਦੁਸ਼ਮਣੀ ਕਰਦੂ 200000 ਮੈਨੂੰ ਨਹੀਂ ਪਤਾ ਕਿਹੜੀ ਗੱਲ ਦੀ ਤੁਸਮਣੀ ਸਾਰੇ ਉਹਦੇ ਚਾਚੇ ਤਾਇੇ ਤੇ ਆਨੇ ਮੁੰਡੇ ਆ ਨਾ ਉਹ ਸਰ ਮੇਰੇ ਤੇ ਪਾਣੀ ਕਾਦੀ ਗੱਲਾਂ ਓਕੇ ਆ ਤੇ ਕਾਦੀ ਗੱਲਾਂ ਨਹੀਂ ਉਹ ਕਹਿੰਦਾ ਮੈਂ ਫੌਜੀ ਆ ਨਾ ਮੈਂ ਪੈਸੇ ਚਾਰ ਚੁੜ ਕੇ ਤੂੰ ਇਹ ਸਰ ਮੈਂ ਆਪਣੀ ਸਿਸਟਰ ਨੂੰ ਲੈ ਜਾਂਦਾ ਸੀ ਪਿੰਡ ਥਾਣੀ ਪਹਿਲਾਂ ਮਨ ਨੰਕ ਕੇ ਜਾਂਦਾ ਸੀ ਤੇ ਇਹ ਖੜੇ ਸੀ ਉੱਥੇ ਇਹਨਾਂ ਨੂੰ ਉਹਨੂੰ ਵੇਖ ਲਿਆ ਵੀ ਇਹ ਜਾਂਦਿਆ ਵਾ ਤੇ ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਪਿੱਛੇ ਉਹਨਾਂ ਨੇ ਕੀ ਕੀਤਾ ਮਤਲਬ ਮੁੰਡੇ ਮੁੰਡੇ ਨਾਲ ਇਕੱਠੇ ਕਰ ਲਏ ਤੇ ਬਾਅਦ ਵਿੱਚ ਮੈਂ ਵਾਪਸ ਆਂਦਿਆ ਸੀ ਤੇ ਇਹ ਮੁੰਡੇ ਉੱਥੇ ਖੜੇ ਆ ਤੇ ਇਹਨੇ ਜਿਹੜਾ ਮੁੰਡਾ ਹੀ ਹਨਾ ਜਿਹਦੇ ਨਾਲ ਗੱਲਬਾਤ ਹੋਈ ਆ ਉਹ ਮੁੰਡੇ ਨੇ ਵਟਾ ਫੜਿਆ ਚੱਲਦੇ ਮੋਟਰਸਾਈਕਲ ਤੋਂ ਵਟਾ ਮਾਰਿਆ ਵਾ ਮੇਰੇ ਤੇ ਮੈਂ ਵਟਾ ਵੇਖ ਕੇ ਤੇ ਮੋਟਰਸਾਈਕਲ ਦੇ ਅੱਗੇ ਵੱਜਾ ਵਾ ਪਤਾ ਨਹੀਂ ਬਾਈਕ ਟੁੱਟੀ ਕਿ ਨਹੀਂ ਟੁੱਟੀ ਮੈਂ ਨਹੀਂ ਵੇਖੀ ਬਾਈਕਾ ਤੇ ਉਤੋਂ ਬਾਅਦ ਆਪਣਾ ਮੈਂ ਇਦਾਂ ਹੀ ਨੰਗਲ ਲੱਗਾ ਫਿਰ ਮੈਂ ਫੇਰ ਖਲੋ ਗਿਆ ਮੇਰੇ ਨਾਲ ਸਿਸਟਰ ਹੀ ਮੇਰੇ ਮੈਂ ਮਨੇ ਇਹ ਮੈਂ ਕਿਤੇ ਮਗਰੋਂ ਕੋ ਮਾਰ ਲਏ ਦੇ ਤੇ ਮੈਂ ਖੜ ਗਿਆ ਉੱਥੇ ਉਤੋਂ ਬਾਅਦ ਇਹਨਾਂ ਨੇ ਮਗਰ ਆ ਕੇ ਮੇਰੇ ਸਿਰ ਸੁਰਚੇ ਮਾਰਿਆ ਪਿਛੇ ਮਾਰਿਆ ਡੰਡੇ ਤੇ ਹੋਰ ਵੀ ਤੇ ਉਤੋਂ ਬਾਅਦ ਇੱਥੇ ਮੁੰਡੇ ਨੇ ਉਹਨੇ ਕੋ ਮਾਰਿਆ ਸੂਰੀ ਵਰਗਾ ਹੀ ਉਹ ਮੁੰਡੇ ਨੇ ਮਾਰਿਆ ਉਹ ਜਿਹੜਾ ਦੂਜਾ ਮੁੰਡਾ ਤੇ ਲੜਾਈ ਕਰੀ ਤੇ ਲੜਾਈ ਤਾਂ ਮੈਨੂੰ ਵੀ ਨਹੀਂ ਪਤਾ ਲੜਾਈ ਤਾਂ ਐਕਚੁਅਲੀ ਸਰ ਮਤਲਬ ਛੋਟੇ ਬੱਚਿਆਂ ਦੀ ਆ ਆਪਸ ਦੇ ਵਿੱਚ ਉਹਨਾਂ ਦੀ ਛੋਟਿਆਂ ਦੀ ਹੀ ਲੜਾਈ ਤੇ ਇੱਕ ਦਿਨ ਵੀ ਮੈਨੂੰ ਇਹਨਾਂ ਨੇ ਛੋਟੇ ਦੇ ਨਾਲ ਮੁੰਨੂ ਘੇਰ ਲਿਆ ਸੀ ਤੇ ਉਦੋਂ ਇਹਨਾਂ ਨੂੰ ਮੈਂ ਕਿਹਾ ਵੀ ਮੈਂ ਹਾਂ ਵੀ ਤੁਸੀਂ ਕੋਈ ਗੱਲਬਾਤ ਨਾ ਕਰੋ ਕੋਈ ਗੱਲ ਨਹੀਂ ਮੈਂ ਸਾਰਾ ਆਰਮੀ 'ਚ ਆ ਮੈਨੂੰ ਇਹ ਵੀ ਮੈਂ ਕਿਹਾ ਮੇਰੀ ਛੁੱਟੀ ਖਤਮ ਹੋਣ ਵਾਲੀ ਆ ਕੋਈ ਗੱਲਬਾਤ ਨਾ ਹੋਵੇ ਮੱਥ ਜੋੜ ਕੇ ਉਦੋਂ ਵੀ ਲੰਘ ਗਿਆ ਸੀ ਆਰਮੀ ਦੀ ਪੋਸਟਿੰਗ ਸਿਪਾਹੀ ਆ ਮੈਂ ਸਰ ਉਹਨਾਂ ਦਾ ਕਹਿਣਾ ਕਿ 20 25 ਬੰਦਿਆਂ ਨੂੰ ਨਾਲ ਲੈ ਕੇ ਉਹਨੇ ਹਮਲਾ ਕੀਤਾ ਸਾਡੇ ਤੇ ਗੋਲੀਆਂ ਵੀ ਚਲਾਈਆਂ ਬੋਲ ਵੀ ਹੈਗੇ ਬੋਲ ਵੀ ਹੈਗੇ ਇਹ ਸਰ ਪੂਰਾ ਮਤਲਬ ਆਪਣੇ ਕੋਲੋਂ ਕਹਿੰਦੇ ਆ ਮੈਂ ਤਾਂ ਮੇਰੀ ਸਿਸਟਰ ਆ ਬਸ ਚੁੱਪ ਕਰਕੇ ਜਾਂਦੇ ਸੀ ਉਹਨਾਂ ਖਿਲਾੜ ਕੇ ਉਹਨਾਂ ਮਾਰਿਆ ਵੀ ਆ ਤੇ ਆਪਣਾ ਇੱਥੇ ਮੇਰੇ ਆ ਕੋਲ ਛੱਟ ਵੀ ਲਾਈ ਆ ਫਿਰ ਉਹਨਾਂ ਕੋ ਜਿਹੜੇ ਖ ਪਤਾ ਨਹੀਂ ਵਿਖਾਉ ਉਹਨਾਂ ਨੂੰ ਕੋ ਚਲੋ ਪਿੰਡ ਹਾਂ ਚਲੋ ਪਿੰਡ ਚੱਲਦੇ ਆਪਾਂ ਸਾਰੇ ਪਿੰਡ ਨੂੰ ਪਤਾ ਵਾ ਉੱਥੇ ਨੰਗਨਦੇ ਆ ਸਾਰੇ ਪਿੰਡ ਨੂੰ ਪਤਾ ਉੱਥੇ ਖਿਲਾਰ ਕੇ ਮੈਨੂੰ ਮਾਰਿਆ ਵਾ ਤੇ ਉਸ ਤੋਂ ਬਾਅਦ ਮੈਂ ਘਰ ਆਇਆ ਤੇ ਮੈਂ ਪਾਪਾ ਨੂੰ ਆਖਿਆ ਮੈਂ ਆਪਾਂ ਵੀ ਮਾਰਾਂਗੇ ਤੇ ਪਾਪਾ ਕਹਿੰਦੇ ਨਹੀਂ ਪਾਪਾ ਕਹਿੰਦੇ ਆਪਣਾ ਇੱਥੇ ਚਲੋ ਥਾਣੇ ਚਲੋ ਮੇਰੀ ਨੌਕਰੀ ਦਾ ਸਵਾਲ ਆ ਇਹ ਪਤਾ ਨਹੀਂ ਉਹਨੇ ਕੋਈ ਥੁਰੀ ਜੀ ਮਾਰੀ ਉਹਨੇ ਮੁੰਡੇ ਨੇ ਪਤਾ ਨਹੀਂ ਕੀ ਸੀ ਉਹਦੇ ਕੋਲ ਉਹਨੇ ਇਹ ਮਾਰੀ ਹਾਂਜੀ ਇਹ ਕੱਲੇ ਸੀ ਮੈਂ ਕੱਲਾ ਸੀ ਨਾ ਸਰ ਮੈਂ ਕੱਲਾ ਸੀ ਤਾਂ ਐਸ ਕਰਕੇ ਸਰ ਮੈਨੂੰ ਛੁੱਟੀ ਹੋਈ ਸੀ ਕਾਲਜ ਸੇ ਮੈਂ ਆਪਣੇ ਬ੍ਰਦਰ ਨੂੰ ਕਾਲ ਕਰੀਓ ਮੈਨੂੰ ਕਾਲ ਕਾਲਜ ਤੇ ਲੈ ਲੈਣ ਲਈ ਆਂਦਾ ਪਿਆ ਸੀ ਤੇ ਇਹ ਆਪਾਂ ਦੇ ਪਈ ਰਾਸਤੇ ਵਿੱਚ ਇੱਕ ਮੁੰਡਾ ਸੀ ਛੋਟੇ ਜਿਹੇ ਹਿੱਟ ਵਾਲਾ ਉਹਨੇ ਫੜ ਕੇ ਤੇ ਰੋੜਾ ਕਾਫੀ ਟਾਈਮ ਦਾ ਖੜਾ ਹਈ ਉਹਨੂੰ ਨਹੀਂ ਸੀ ਪਤਾ ਤੇ ਉਹਨੇ ਫੜ ਕੇ ਰੋੜਾ ਮੇਰੇ ਬ੍ਰਦਰ ਨੇ ਮਾਰਤਾ ਹੈ ਤੇ ਮੈਂ ਤੇ ਮੇਰਾ ਭਰਾ ਸੜਕ ਦੇ ਵਿੱਚ ਘਾੜ ਡੇ ਗਏ ਕਾਫੀ ਜਾਨਿਆਂ ਨੇ ਦੇਖਿਆ ਸੜਕ ਦੇ ਵਿੱਚ ਘਾੜ ਡੇ ਗਿਓ ਮੁੰਡੇ ਨੇ ਫੜ ਕੇ ਮੇਰੇ ਭਰਾ ਦੇ ਪਤਾ ਨਹੀਂ ਕੀ ਮਾਰਤਾ ਤੇ ਲਹੂ ਲਗਣ ਲੱਗ ਪਿਆ ਤੇ ਮੈਂ ਰੋਂਦੀ ਰੋਂਦੀ ਆਪਣੇ ਘਰੇ ਆ ਕੇ ਪਾਪਾ ਨੂੰ ਦੱਸਿਆ ਫਿਰ ਮੈਂ ਤੇ ਮੇਰੇ ਪਾਪਾ ਤੇ ਮੇਰਾ ਬ੍ਰਦਰ ਦਰਖਾਸਤ ਦੇ ਹਾਂਜੀ ਤੇ ਉਹਨਾਂ ਨੇ ਬੋਲ ਦਿੱਤਾ ਹੋਇਆ ਵੀ ਮਤਲਬ ਤਿੰਨ ਬੰਦੇ ਲੈ ਕੇ ਆਏ ਹੋ ਜਿਹੜਾ ਕੁਝ ਨਹੀਂ ਸੀ ਦੂਸਰੀ ਧਿਰ ਕਹਿੰਦੀ ਹੈ ਕਿ ਉਹਨਾਂ ਨੇ ਬੋਲੀਆਂ ਵਿੱਚ ਲਾਈ ਨਹੀਂ ਸਰ ਐਨਸੀਸੀ ਕੈਡਟ ਹੋ ਕੇ ਝੂਠ ਨਹੀਂ ਮਾਰ ਸਕਦੀ ਸਾਡੇ ਕੋਲ ਤਿੰਨ ਪੇਸ਼ੈਂਟ ਆਏ ਨੇ ਇੱਕ ਇੱਕ ਪਾਰਟੀ ਦਾ ਹੈ ਤੇ ਦੋ ਜਣੇ ਦੂਸਰੀ ਪਾਰਟੀ ਦੇ ਨੇ ਇਹ ਤਿੰਨੇ ਜਿਹੜੇ ਉਮਰਪੁਰਾ ਨਮਾਵਾਦੀ ਦੇ ਰਹਿਣ ਵਾਲੇ ਨੇ ਤੇ ਕੀ ਕਿਸ ਤਰ੍ਹਾਂ ਸਭ ਕੁਝ ਨਹੀਂ ਕੀ ਹੋਇਆ ਇਹਨਾਂ ਨੇ ਸਾਨੂੰ ਦੱਸਿਆ ਕਿ ਕੋਈ ਲੜਾਈ ਹੋਈ ਸੀ ਕਿ ਜਿਹੜੀ ਇਹਨਾਂ ਦੀ ਬੇਟੀ ਐ ਕਿਤੋਂ ਆ ਰਹੀ ਸੀਗੀ ਤੇ ਉਸ ਟਾਈਮ ਲੜਾਈ ਹੋਈ ਐ ਉਸ ਟਾਈਮ ਉਸ ਦਰਾਂ ਨਹੀਂ ਸਕਣ ਲੱਗੀਆਂ ਨਹੀਂ ਲੱਗਦਾ ਜਿਵੇਂ ਇਹ ਛੋਟਾ ਲੱਗਿਆ ਕੋਈ ਗੋਲੀ ਗਾਰੀ ਵੀ ਲੱਗੀ ਹੋਈ ਹੈ ਨਹੀਂ ਗੋਲੀ ਦੀ ਵਾਲੀ ਕੋਈ ਛਟ ਨਹੀਂ ਹੈ ਕੀ ਤੁਹਾਡੇ ਵੱਲੋਂ ਕੀ ਕਰਦੇ ਸਾਡੇ ਵੱਲੋਂ ਇਹਨਾਂ ਦੀ ਐਮਐਲਆ ਰਿਪੋਰਟ ਜਿਹੜੀ ਹੈ ਉਹ ਤਿਆਰ ਕਰਕੇ ਪੁਲਿਸ ਨੂੰ ਅੱਗੇ ਭੇਜੀ ਜਾ ਰਹੀ ਹੈ